ਆ ਬੰਦਾ ਗਾਲਾਂ ਕੱਢ ਰਿਹਾ ਦੇਖੀ।
ये जो गाली दे रहा है कोई।
Birthday ਜਾਂ ਕੁਨਾਲ ਦਾ, ਪਰ ਕੇਕ ਕੱਟੂਗਾ ਜਸ਼, ਕਿਉਂਕਿ ਇਹਨਾਂ ਦੇ ਘਰੇ ਜਗ੍ਹਾ।
ਦਾਰੂ ਨਾ ਚੱਲ।
ਨਹੀਂ ਭਾਜੀ, ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ।
अरे बचा ले।
Run.
Black ਕੋ ਬਲੈਕ। ਮੈਟ ਸੰਧੂ ਵਾਲਾ ਬੈਟ ਲਾ ਦੇ, ਮੈਟ ਸੰਧੂ ਵਾਲਾ।
14 14।
आइए देखते हैं, बैठ मजा आएगा। <laughs> ये
ਰੋਮ ਰੋਮ ਭਾਈਓ।
ਲੋ ਵੀ ਲੰਬੇ ਜਿਹੇ ਮੁੰਡੇ ਦਾ ਸਾਡੇ ਦਾ happy birthday, happy birthday bro.
Thank you bro.
ਕੱਢ ਲਈ ਨਾ ਇੱਥੋਂ।
ਨਾ ਵਿੱਚ ਹੀ ਰੱਖ ਲਓ।
ਤੇ ਮਨਪ੍ਰੀਤ ਸਿੰਘ, ਰਿਸ਼ਭ ਬਾਈ, ਜਸ਼ ਤੇ ਦਾਸ ਤੇ ਦਮੂ ਦਿਖਾਊਗਾ।
ਉਹ ਯਾ ਦਾਸ ਮੂੰਹ ਵਿਖਾਊ।
ਇਹ ਕੀ ਹੈ? ਅੱਛਾ, ਛੋਟੂ ਸਾਹਿਬ।
ਆਪਣੇ ਆਪ ਲਾ ਲਓ।
ਤੇ ਸੱਜਣਾ ਵੱਲੋਂ ਕਿਹੜਾ ਹੈ?
ਕੈਂਡਲ ਲਾਉਣ ਦੀ ਤਾਂ ਲੋੜ ਨਹੀਂ।
ਇਹ ਤਾਂ ਬਾਈ ਦਾ ਵਾ।
ਸੱਜਣਾ ਵੱਲੋਂ।
ਇਹ ਤਾਂ ਨਹੀਂ, ਇਹ ਤੁਹਾਡੇ ਵੱਲੋਂ ਆਇਆ ਲੱਗਦਾ ਮੈਨੂੰ, ਦੂਰੀਆ ਸਾਹਿਬ ਲਿਖੇ ਜਿਹੜਾ ਤੁਸੀਂ।
ਨਹੀਂ, ਇਹ ਸੱਜਣਾ ਨੇ ਕਿਹਾ ਸੀ।
ਯਾਰ ਜਾਲੀ ਨਾਲ ਲਿਖਤਾ।
ਉਲਟਾ ਨਾ ਖੋਲ ਦੂੰ ਮੈਂ।
ਚੱਲ ਖੋਲ ਦੇ ਹੁਣ, ਇਹ ਕੇਕ ਹੀ ਨਹੀਂ ਖੁੱਲਦਾ ਤੂੰ ਸਾਡੇ ਤੋਂ।
ਖੁੱਲ ਜਾਊਗਾ।
ਰੁਕੋ ਜਰਾ, ਸਬਰ ਕਰੋ।
ਇਹ ਤੇ ਕੋਈ ਨਾਮ ਨਹੀਂ।
ਵਧੀਆ ਅੱਜ ਵੀ ਹੈ ਨਾ।
ਕਿਹੜਾ?
ਕਿਉਂ ਲੈ ਕੇ ਆਇਆ ਤੂੰ ਆਹ ਵਾਲਾ?
ਕਿਹੜਾ? ਬਦਾਮ ਵਾਲਾ ਲੈ ਕੇ ਆਈ ਸਾਲੇ ਨੇ।
ਬਦਾਮਾਂ ਵਾਲੇ ਸਾਲੇ।
ਅੱਛਾ, ਉਹਨੇ ਆਹ ਪਾਤਾ ਫਿਰ ਉਹਨੇ ਮੈਂ
ਆ ਪਿਛਲੀ ਵਾਰੀ ਤੁਸੀਂ ਆਹ ਲੈ ਕੇ ਆਏ ਸੀ ਨਾ ਇੱਥੇ ਜੀਰਕਪੁਰ।
ਹਾਂ।
ਜੀਰਕਪੁਰ।
ਹਾਂ, ਜੀਰਕਪੁਰ।
ਕੀ ਜੀਰਕਪੁਰ?
ਲੋ ਇੱਥੇ ਉੱਪਰ ਦੇ
ਡੱਬੇ ਤਾਂ ਖਿਲਾ ਨਹੀਂ।
ਤੂੰ ਗਾਲਾਂ ਕੱਢਣੀ ਤੇਰੀ ਜ਼ਿਆਦਾ ਜ਼ਰੂਰੀ ਨਹੀਂ।
ਬਣਾ ਲੈਣੇ ਬਲੌਗ ਬਣਾਉਣੇ ਤੂੰ ਜੋ ਬੋਲਦੇ ਨੇ।
ਆ ਬੰਦਾ ਗਾਲਾਂ ਕੱਢ ਰਿਹਾ ਦੇਖੀ ਚੱਲ।
ये जो गाली दे रहा है कोई।
ਮੈਨੂੰ ਵੀ ਆ ਲੈਣ ਦੋ ਥੋੜੇ।
ਆ ਜਾਓ, ਆ ਜਾਓ।
ਸਿਰੇ ਦਾ ਟੂ ਮੱਚ। Thanks. ਖੁਦ ਹੀ ਬੰਟੀ ਨੇ ਕਿਹਾ ਸੀ ਹਾਏ ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਦੁੱਧ ਹਾਏ।
ਆ ਇੱਕ ਆ ਸਾਡਾ ਗੋਰਾ ਭਾਈ ਅੰਗਰੇਜ਼।
ਅੰਗਰੇਜ਼ ਸਰ ਨਹੀਂ, ਇਹ ਪਤਾ ਕੀ ਹੈ?
ਕੀ ਹੈ?
ਮੈਂ ਦਾਰੂ ਨਹੀਂ ਪੀਂਦਾ।
ਸਾਡੇ
ਕਮਾਲ ਹੈ।
ਇਹ ਇਹਨਾਂ ਦੇ ਜਗ੍ਹਾ ਬਣੀ ਹੋਈ ਹੈ।
ਇਹਦੇ ਘਰੇ ਇੱਕ ਜਗ੍ਹਾ ਹੈ।
birthday ਜਾਂ ਕੁਨਾਲ ਦਾ, ਪਰ ਕੇਕ ਕੱਟੂਗਾ ਜਸ਼, ਕਿਉਂਕਿ ਇਹਨਾਂ ਦੇ ਘਰੇ ਜਗ੍ਹਾ।
ਦਾਰੂ ਨਾ ਚੱਲ।
ਨਹੀਂ ਭਾਜੀ, ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ ਭਾਜੀ।
ਚਲੋ।
Happy birthday to you, happy birthday to you, happy birthday dear Chhotu, happy birthday to. ਲਬੇੜਿਓ ਨਾ ਯਾਰ।
ਨਾ ਲਬੇੜ ਨਹੀਂ ਰੱਖਿਆ।
ਬਿਲਕੁਲ ਯਾਰ, ਬਾਈ ਬਣ
ਬਿਲਕੁਲ ਨਹੀਂ
ਨਹੀਂ ਲਬੇੜ ਨਹੀਂ, ਲਬੇੜ ਰੱਖਿਆ ਗਲਤ।
ਬਿਲਕੁਲ ਨਹੀਂ ਲਬੇੜਨਾ।
ਨਹੀਂ ਹਾਕਮ ਸਰ, ਨਹੀਂ ਨਹੀਂ।
ਉਹ ਨਾ, ਉਹ ਔਖਾ ਹੋ ਜਾਣਾ।
ਸਾਲਿਆ ਟੇਸਟੀ ਕੇਕ ਹੈ, ਆ ਟੇਸਟੀ ਕੇਕ ਹੈ।
ਉਹ ਨਹੀਂ ਲਬੇੜਨ, ਉਹ ਲਬੇੜਨ।
ਵਾਲ ਬਿਲਕੁਲ ਨਹੀਂ ਲੈਣੇ ਵਾਲਾਂ ਤੋਂ ਤਾਂ।
ਉਹ ਸਾਲਿਓ ਖਵਾ ਤਾਂ ਦੋ। ਚੱਦੋ।
ਖਾਣਾ ਕੇਕ, ਰੁਕ ਜਾ। ਓਹੋ ਯਾਰ, ਓਹੋ ਯਾਰ,
ਸਾਲਿਓ ਖਵਾਉਣ ਵਾਸਤੇ ਲਿਆਂਦਾ, ਲਬੇੜਨ ਵਾਸਤੇ?
ਉਹ ਖਾਣ ਵਾਸਤੇ।
ਖਾਣ ਤੋਂ ਰਹਿ ਤੇਰੀ ਸਾਲਿਆ।
ਓਏ ਆ।
ਸਾਲਾ ਦੇ ਦੇ ਕੇ ਲਾਈ। ਬਸ ਬਸ, ਨਾ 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 ਨਾ।
ਉਹ ਮੇਰੇ ਦਾੜੀ ਆ,
ਇੰਨੇ ਲੱਗੇ
ਉਹ।
ਉਹ ਮੇਰੇ ਦਾੜੀ ਆ, ਮੈਨੂੰ ਨਾ ਲਵੇੜਿਓ।
ਆ ਜਾ।
ਆ ਨਹੀਂ ਲਾਉਂਦੇ, ਦਾੜੀ ਤੇ ਨਹੀਂ ਲਾਉਂਦੇ ਪੱਕਾ ਦਾ।
ਉਹ ਨਾ ਵੀਰੇ, ਮੈਂ
ਧੱਕੇ ਧੱਕੇ ਨਾਲ ਐ ਦਾੜੀ ਤੇ ਲੱਗਣਾ ਨਹੀਂ ਤਾਂ ਮੱਠਾ ਮੱਠਾ ਇੱਥੇ।
Run.
ਫੜੀ ਨੂੰ। ਉਹ ਲੱਗ ਗਿਆ।
ਸਾਲਾ ਉਹਦੇ ਘਰੇ ਜਗ੍ਹਾ ਹੈ ਨਹੀਂ, ਕਿਉਂ ਲਾਇਆ ਉਹਦੇ ਘਰੇ ਜਗ੍ਹਾ ਹੈ।
ਉਹ ਕੋਈ ਨਹੀਂ ਦਾ ਜਗ੍ਹਾ ਕੋਈ ਨਹੀਂ। ਆ ਹੁਣ
ਸਾਲਾ ਉਹਦੇ ਘਰੇ ਜਗ੍ਹਾ ਸੀ, ਕਿਉਂ ਲਾਇਆ ਉਹਦੇ ਕੇਕ?
ਹੁਣ ਫੋਟੋ ਬਣਦੀ ਆ ਯਾਰ। ਇੱਥੇ ਤੂੰ ਵੀ ਹੁਣ ਇੱਧਰ ਯਾ ਚੱਲ ਰਹੀ ਹੈ, ਚੱਲ ਰਹੀ ਹੈ।
ਮੁੱਕਦੀ ਗੱਲ, ਹੁਣ ਸੈਲਫੀ ਲੈ ਲਾ। ਚੱਲ ਵੀ ਇਹਨਾਂ ਦੇ ਘਰੇ ਜਗ੍ਹਾ, ਉਦੋਂ ਤਾਂ ਬਚ ਰਿਹਾ ਸੀ ਇਹ, ਹੁਣ ਨਹੀਂ ਬਚਣਾ।
ਇਹਨਾਂ ਘਰੇ ਜਗ੍ਹਾ ਹੈ।
ਸਾਡੇ ਕੱਪੜੇ ਆ ਲਵੇੜੇ ਗਏ ਆ। ਨਹੀਂ।
ਬਲੈਕ ਕੋ ਬਲੈਕ। ਆ ਜਗ੍ਹਾ ਵਾਲੇ ਸਿਰਾਂ ਲਾ ਗਏ। ਉਹ ਹੋ ਗਿਆ ਸਾਫ਼ ਹੁਣ ਤੇ।
ਛੱਡ, ਰਹਿਣ ਦੇ ਹੁਣ ਤੂੰ, ਕੋਈ ਚੱਕਰ ਨਹੀਂ।
ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ।
ਪੈਗ ਲਾਇਆ ਉਹ ਧੋਣੀ ਪੈਣੀ ਹੈ। ਮੇਰੀ ਗੱਲ ਸੁਣੋ, ਚੱਲੀ ਬਈ।
ਕੋਈ ਨਾ, ਐਡੀਟਿੰਗ ਇਹ ਨਹੀਂ ਕਰਨੀ ਆ।
ਓਏ ਜੱਸ, ਭੈਣ ਚੋ ਹਾਕਮ ਨੇ ਤੂੰ ਉੱਧਰ ਲਾ ਦੀ, ਇਫੈਕਟ ਕੱਢ ਕੇ ਲਾ ਦੀ।
दूसरे लगेंगे अब, दूसरे।
ਦੂਜੇ ਫੈਕਟ ਲਾਈ, ਮੈਡ ਸੰਧੂ ਵਾਲਾ ਫੈਕਟ ਲਾ ਦੇ, ਮੈਡ ਸੰਧੂ ਵਾਲਾ
ਦੂਸਰੇ
14 14।
ਪੂਰਾ ਮੈਡ ਸੰਧੂ।
ਐਸਾ ਓਏ ਜਿਹੜਾ ਬਾਂਟੀ ਲਾਇਆ ਹੋਇਆ
ਆਹੋ, ਦਲਜੀਤ ਦੋਸਾਂਝ ਵਾਲਾ।
ਉਹ ਤੋਂ ਬਾਅਦ ਲਾਸਟ ਲੱਗਦਾ। ਨਹੀਂ ਨਹੀਂ ਨਹੀਂ, ਉਹ ਤਾਂ
ਮੰਮੀ ਮੈਂ ਆ ਗਿਆ।
ਸਾਲੇ ਹੌਲੀ ਬੋਲੋ।
ਓਰੀਜਨਲ ਨਹੀਂ, ਉਹ ਓਰੀਜਨਲ ਕੰਟੈਂਟ ਸੀ ਜਿਹੜਾ ਲਾਸਟ ਹੀ ਲੱਗਣਾ। ਕਹਿੰਦਾ ਕਿ।